ਅੱਜ ਡਿੰਪਲ ਰਾਜਾ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਡਿੰਪਲ ਰਾਜਾ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਹੈ। ਵੌਇਸ ਆਫ ਪੰਜਾਬ ਸੀਜ਼ਨ ਇੱਕ ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਦੂਜੇ ਤੀਜੇ ਨੰਬਰ ਤੇ ਆਏ ਸੀਗੇ ਡਿੰਪਲ ਰਾਜਾ ਬਾਈ। ਆਪਦੀ ਗਾਇਕੀ ਦੇ ਨਾਲ ਇਹਨਾਂ ਨੇ ਬਹੁਤ ਸਾਰੇ ਚੰਗੇ ਚੰਗੇ ਕਲਾਕਾਰਾਂ ਨੂੰ ਕੀਲਿਆ ਸੀਗਾ, ਆਪਦੇ ਸੁਰਾਂ ਦੇ ਅਧੀਨ ਕਰ ਲਿਆ ਸੀ ਉਹਨਾਂ ਨੂੰ। ਪਰ ਅੱਜ ਡਿੰਪਲ ਰਾਜਾ ਬੋਲਣ ਤੋਂ ਵੀ ਅਸਮਰਥ ਹੈ, ਉਹਦੀ ਆਵਾਜ਼ ਵੀ ਨਿਕਲ ਨਹੀਂ ਰਹੀ ਇਸ ਬਿਮਾਰੀ ਦੇ ਕਰਕੇ। ਗੁਰਦਿਆਂ ਦੀ ਸਮੱਸਿਆ, ਗੁਰਦੇ ਫੇਲ ਹੋ ਚੁੱਕੇ ਨੇ, ਡਾਕਟਰ ਜਵਾਬ ਦੇ ਰਹੇ ਨੇ, ਇਲਾਜ ਦੇ ਲਈ ਕੋਈ ਪੈਸਾ ਨਹੀਂ ਹੈਗਾ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲ ਉਹਨਾਂ ਦੇ ਇਲਾਜ ਵਾਸਤੇ ਕੁਛ ਨਹੀਂ ਹੈ। ਮੈਂ ਤੁਹਾਡੇ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦੀ ਕਿ ਉਹਦੀ ਹੈਲਪ ਕਰੋ। ਬਹੁਤ ਇਸ ਟਾਈਮ ਉਹ ਮੁਸੀਬਤ 'ਚ ਹੈ, ਬਹੁਤ ਉਹਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ। ਮੈਨੂੰ ਕਹਿੰਦੇ ਮੈਂ ਨਹੀਂ ਬਚਣਾ, ਤੂੰ ਹੋਰ ਕਿਤੇ ਵਿਆਹ ਕਰਵਾ ਲਈ।
ਵਾਹਿਗੁਰੂ। ਇੱਕ ਸਮਾਂ ਸੀਗਾ ਅ, ਬਾਈ ਡਿੰਪਲ ਰਾਜਾ ਦਾ, ਇਹ ਉਹਨਾਂ ਦੀ ਪਤਨੀ ਹੈ, ਜਦੋਂ ਮਾਸਟਰ ਸਲੀਮ।